ਪਾਕਿਸਤਾਨ ਵੱਲੋਂ ਧੜਾਧੜ ਦਾਗੇ ਜਾ ਰਹੇ ਡਰੋਨਸ ਨੂੰ ਸਾਡਾ S-400 air defence system ਲਗਾਤਾਰ ਨਸ਼ਟ ਕਰ ਰਿਹਾ ਸੀ ਤੇ ਪਾਕਿਸਤਾਨ ਇਹ ਦਾਅਵਾ ਕਰ ਰਿਹਾ ਸੀ ਕਿ ਉਸ ਵੱਲੋਂ ਭਾਰਤ ਦੇ S-400 air defence system ਨੂੰ ਡੇਗ ਦਿੱਤਾ ਗਿਆ। ਪਰ ਕੀ S-400 air defence system ਨੂੰ ਨਸ਼ਟ ਕਰਨਾ ਸੌਖਾ ਹੈ? ਕੀ ਪਾਕਿਸਤਾਨ ਕੋਲ ਇੰਨੇ ਤਾਕਤਵਰ ਹਥਿਆਰ ਨੇ ਜੋ S-400 air defence system ਨੂੰ ਚੈਲੰਜ ਕਰ ਸਕਦੇ ਨੇ? ਆਓ ਇਸ ਬਾਰੇ ਜਾਣਦੇ ਹਾਂ। S-400 air defence system ਇੱਕ ਬਹੁਤ ਹੀ ਤਾਕਤਵਰ ਰੂਸੀ ਬਣਾਈ ਹੋਈ ਹਵਾਈ ਰੱਖਿਆ ਪ੍ਰਣਾਲੀ ਹੈ, ਜੋ ਵੱਖ-ਵੱਖ ਕਿਸਮ ਦੀਆਂ ਮਿਸਾਈਲਾਂ, ਜਹਾਜ਼ਾਂ, ਡਰੋਨ ਤੇ ਬੈਲਿਸਟਿਕ ਮਿਸਾਈਲਾਂ ਨੂੰ ਵੀ ਨਿਸ਼ਾਨਾ ਬਣਾ ਸਕਦੀ ਹੈ। ਪਰ ਪਾਕਿਸਤਾਨ ਇਹ ਦਾਅਵਾ ਕਰ ਰਿਹਾ ਸੀ ਕਿ ਉਹਨਾਂ ਨੇ ਭਾਰਤ ਦੇ S-400 air defence system ਨੂੰ ਤਬਾਹ ਕਰ ਦਿੱਤਾ। ਕੀ ਹੈ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਇਸ ਦਾਅਵੇ ਦੀ ਸੱਚਾਈ? ਆਓ ਤੁਹਾਨੂੰ ਦੱਸਦੇ ਹਾਂ ਕਿ S-400 ਨੂੰ ਕਿਹੜੀ ਮਿਸਾਈਲ ਤਬਾਹ ਕਰ ਸਕਦੀ ਹੈ। ਦੱਸ ਦਈਏ ਕਿ ਕੁਝ ਉੱਚ ਦਰਜੇ ਦੀਆਂ ਮਿਸਾਈਲਾਂ ਨੇ ਜੋ S-400 defence system ਨੂੰ ਸਿਰਫ ਚੈਲੰਜ ਹੀ ਕਰ ਸਕਦੀਆਂ ਨੇ, ਪਰ ਇਸ ਨੂੰ ਤਬਾਹ ਨਹੀਂ ਕਰ ਸਕਦੀਆਂ, ਜਿਨ੍ਹਾਂ 'ਚ ਸਭ ਤੋਂ ਪਹਿਲਾਂ ਆਉਂਦੀ ਹੈ ਹਾਈਪਰਸੋਨਿਕ ਮਿਸਾਈਲ KH-47M2 ਕਿੰਜ਼ਹਲ, ਜੋ ਰਸ਼ੀਆ 'ਚ ਬਣੀ ਹੋਈ ਹੈ, DF-ZF hypersonic glide vehicle, ਜੋ ਕਿ ਚਾਈਨਾ ਦੇ ਵਿੱਚ ਬਣੀ ਹੋਈ ਹੈ, AGM-183 ARRW, ਇਹ USA ਦੇ ਵਿੱਚ ਅਜੇ ਅੰਡਰ ਡਿਵੈਲਪਮੈਂਟ ਹੈ। ਇਹਨਾਂ ਦੀ ਗਤੀ ਤੇ ਮੋੜ ਲੈਣ ਦੀ ਸਮਰੱਥਾ ਇੰਨੀ ਹੈ ਕਿ S-400 ਲਈ ਟਰੈਕ ਕਰਨਾ ਮੁਸ਼ਕਿਲ ਬਣਾਉਂਦੀ ਹੈ। ਦੂਜੇ ਨੰਬਰ ਤੇ ਆਉਂਦੀ ਹੈ stealth cruise missile Tomahawk, low altitude terrain hugging flight path ਨਾਲ ਰਡਾਰ ਤੋਂ ਬਚਣ ਵਾਲੀ ਹੈ। ਸਟੋਰਮ ਸ਼ੈਡੋ, ਜਿਸ ਨੂੰ ਸਕੈਲਪ ਈਜੀ ਵੀ ਕਿਹਾ ਜਾਂਦਾ ਹੈ, ਇਹ ਯੂਕੇ, ਫਰਾਂਸ ਦੀ ਸਟੀਲਥ ਕਰੂਜ਼ ਮਿਸਾਈਲ ਹੈ। ਤੀਜੇ ਨੰਬਰ ਤੇ ਨੇ ਸਵਾਰਮ ਡਰੋਨ ਅਟੈਕਸ। ਜੇ ਬਹੁਤ ਸਾਰੇ ਛੋਟੇ-ਛੋਟੇ ਡਰੋਨ ਇਕੱਠੇ ਹਮਲਾ ਕਰਨ ਤਾਂ S-400 ਦੀ ਮਿਸ਼ਨ ਕੰਟਰੋਲ ਤੇ ਭਾਰੀ ਲੋਡ ਪੈ ਸਕਦਾ ਹੈ। Ballistic missiles with counter measures, Prithvi, Agni series, ਜੋ ਕਿ ਇੰਡੀਆ ਦੇ ਵਿੱਚ ਹੈ, ਜੇ ਸਟੈਲਥੀ ਡਿਕੋਜ਼ ਜਾਂ ECM ਯਾਨੀ ਕਿ ਇਲੈਕਟ੍ਰੋਨਿਕ ਕਾਊਂਟਰ ਮੇਜ਼ਰਸ ਦੇ ਨਾਲ ਆਉਣ। S-400 ਬਹੁਤ ਹੀ ਤਾਕਤਵਰ ਹੈ, ਪਰ ਹਾਈਪਰਸੋਨਿਕ ਮਿਸਾਈਲਸ ਜਾਂ ਸਟੀਲਥ ਕਰੂਜ਼ ਮਿਸਾਈਲਸ ਉਸ ਨੂੰ ਹਰਾ ਸਕਦੀਆਂ ਨੇ, ਖਾਸ ਕਰਕੇ ਜਦੋਂ ਇਲੈਕਟ੍ਰੋਨਿਕ ਜਾਮਿੰਗ ਜਾਂ ਡਰੋਨ ਸਵਾਰਮ ਨਾਲ ਮਿਲ ਕੇ ਹਮਲਾ ਕੀਤਾ ਜਾਵੇ। ਉਧਰ ਹੀ ਭਾਰਤ ਨੇ S-400 air defence system ਦੀ ਰੱਖਿਆ ਤੇ ਇਸ ਨੂੰ ਹੋਰ ਵਧੀਆ ਬਣਾਉਣ ਲਈ ਕਈ ਤਕਨੀਕਾਂ ਤੇ ਪ੍ਰਣਾਲੀਆਂ ਨੂੰ ਜੋੜਿਆ, ਤਾਂ ਜੋ ਇਹ ਕਿਸੇ ਵੀ ਅਚਾਨਕ ਜਾਂ ਉੱਚ ਤਕਨੀਕੀ ਹਮਲੇ ਤੋਂ ਬਚ ਸਕੇ। ਉੱਨਤ ਰਡਾਰ ਤੇ ਏਅਰ ਸਰਵੇਲੈਂਸ ਸਿਸਟਮ। ਭਾਰਤ ਨੇ ਇੰਡੀਅਨ ਏਅਰ ਫੋਰਸ ਲਈ ਇਜ਼ਰਾਈਲ ਦੇ ELM 2084 ਜਿਵੇਂ AESA radar ਤੇ DRDO ਦੇ ਇੰਜੀਨੀਅਸ ਰਡਾਰ ਸਿਸਟਮ ਨੂੰ ਡਿਪਲੋਏ ਕੀਤਾ, ਜੋ ਪਹਿਲਾਂ ਹੀ ਹਮਲੇ ਦੀ ਚੇਤਾਵਨੀ ਦੇ ਸਕਦੇ ਨੇ। ਇਲੈਕਟ੍ਰੋਨਿਕ ਵਾਰਫੇਅਰ ਸਿਸਟਮ। ਭਾਰਤ ਕੋਲ ਸੰਯੁਕਤਾ ਤੇ ਹਿਮ ਸ਼ਕਤੀ ਵਰਗੀਆਂ ਇਲੈਕਟ੍ਰੋਨਿਕ ਵਾਰਫੇਅਰ ਸਿਸਟਮਸ ਨੇ, ਜੋ ਹਮਲਾਵਰ ਮਿਸਾਈਲਾਂ ਜਾਂ ਜਹਾਜ਼ਾਂ ਦੇ ਰਡਾਰ ਤੇ ਨੈਵੀਗੇਸ਼ਨ ਸਿਸਟਮ ਨੂੰ ਜਾਮ ਕਰ ਸਕਦੀਆਂ ਨੇ। ਕਲੋਜ਼ ਇਨ ਵੈਪਨ ਸਿਸਟਮ। ਜੇ ਮਿਸਾਈਲ S-400 ਦੇ ਨੇੜੇ ਆ ਜਾਵੇ ਤਾਂ ਕਲੋਜ਼ ਇਨ ਵੈਪਨ ਸਿਸਟਮ ਜਿਵੇਂ ਕਿ AK-630 ਜਾਂ DRDO ਦੀ AD1, AD2 interceptor missile ਨਾਲ ਅਖੀਰਲੇ ਪਲ ਤੇ ਵੀ ਮਾਰ ਸਕਦੀ ਹੈ। Multi layered air defence. Bharat ਨੇ ਮਲਟੀ ਲੇਅਰਡ ਏਅਰ ਡਿਫੈਂਸ ਬਣਾਈ ਹੈ। S-400, Barak 8, Akash, Spider, QRSAM, VSHORAD system। ਫਿਰ ਆਉਂਦੀਆਂ ਨੇ ਡਿਪਲੋਇਮੈਂਟ ਸਟ੍ਰੈਟਜੀ। ਦੱਸ ਦਈਏ ਕਿ S-400 ਦੀ ਐਗਜ਼ੈਕਟ ਲੋਕੇਸ਼ਨ ਨੂੰ ਸੀਕ੍ਰੇਟ ਰੱਖਿਆ ਜਾਂਦਾ ਹੈ। ਇਹ ਮੋਬਾਈਲ ਸਿਸਟਮ ਹੈ, ਜਿਸ ਨੂੰ ਜ਼ਰੂਰਤ ਪੈਣ ਤੇ ਜਲਦ ਸ਼ਿਫਟ ਕੀਤਾ ਜਾ ਸਕਦਾ ਹੈ। Integration with Integrated Air Command and Control System। ਇਹ ਇੱਕ ਸੈਂਟਰਲਾਈਜ਼ਡ ਸਿਸਟਮ ਹੈ, ਜੋ ਹਮਲੇ ਦੀ ਜਾਣਕਾਰੀ ਫੌਜੀ ਹਥਿਆਰਾਂ, ਰਡਾਰ, ਜੈਮਰ ਤੇ ਇੰਟਰਸੈਪਟਰ ਮਿਸਾਈਲਸ ਨਾਲ ਤੁਰੰਤ ਸਾਂਝੀ ਕਰਦਾ ਹੈ। ਇਹਨਾਂ ਤਕਨੀਕਾਂ ਨਾਲ S-400 ਦੀ ਰੱਖਿਆ ਹੋਰ ਮਜ਼ਬੂਤ ਹੋ ਜਾਂਦੀ ਹੈ। ਯਾਨੀ ਕਿ S-400 air defence system ਨੂੰ ਕੁਝ ਮਿਸਾਈਲਾਂ ਚੈਲੰਜ ਤਾਂ ਕਰ ਸਕਦੀਆਂ ਨੇ, ਪਰ ਭਾਰਤ ਦੇ ਇਸ ਸਿਸਟਮ ਨੂੰ ਨਸ਼ਟ ਨਹੀਂ ਕਰ ਸਕਦੀਆਂ।